ਹਾਂਜੀ ਮਨੀਸ਼ ਜੀ, ਅੱਜ ਸੈਂਟਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਬੜਾ ਸੰਤੁਲਿਤ ਬਜਟ ਕਹਿ ਸਕਦੇ ਅਸੀਂ ਇਹਨੂੰ, ਜਿਹੜਾ ਅੱਜ ਆਪਣੇ ਜਿਹੜੇ ਹਿੰਦੁਸਤਾਨ ਦੇ ਮਾਨਨੀਯ ਜਿਹੜੇ ਸਾਡੇ ਵਿੱਤ ਮੰਤਰੀ ਹੈ ਨਿਰਮਲਾ ਸੀਤਾਰਮਨ ਜੀ ਨੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀ ਅਗਵਾਈ ਹੇਠ ਔਰ ਸਮੁੱਚੀ ਸੈਂਟਰ ਦੀ ਟੀਮ ਦੇ ਦੇਖ ਰੇਖ ਦੇ ਵਿੱਚ ਜਿਹੜਾ ਬਜਟ, ਸੰਤੁਲਿਤ ਬਜਟ ਪੇਸ਼ ਕੀਤਾ, ਇਹਦੇ ਲਈ ਜਿਹੜੀ ਸਭ ਤੋਂ ਮੇਨ ਜਿਹੜੀ ਗੱਲ ਕਵਾਂਗੇ ਅਸੀਂ ਕਿ ਹਰ ਵਰਗ ਦਾ, ਮਿਡਲ ਕਲਾਸ ਵਰਗ ਦਾ ਬਹੁਤ ਖਿਆਲ ਰੱਖਿਆ ਗਿਆ ਔਰ ਆਦੀਵਾਸੀਆਂ ਦੇ ਲਈ ਜਿਹੜੀ ਇਹ ਗੱਲਾਂ ਕਹੀਆਂ ਜਾਂਦੀਆਂ ਸੀ ਕਿ ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਉਹਨਾਂ ਦੇ ਲਈ 63,000 ਜਿਹੜੇ ਬੈਕਵਰਡ ਘਰ ਹੈ, ਉਹਨਾਂ ਲਈ ਪਰਿਯੋਜਨਾ ਸ਼ੁਰੂ ਕਰਨ ਦਾ ਇਹਨਾਂ ਨੇ ਉਪਰਾਲਾ ਸ਼ੁਰੂ ਕਰਨ ਜਾ ਰਹੀ ਹੈ ਸਰਕਾਰ। ਬਹੁਤ ਅੱਛਾ ਸਟੈਪ ਹੈ। 26,000 ਕਰੋੜ ਦੇ ਨਾਲ ਨਵੇਂ ਇਨਫਰਾਸਟ੍ਰਕਚਰ ਦੀ ਤਿਆਰੀ ਹੋ ਰਹੀ ਹੈ। ਕਿੰਨੇ ਲੱਖ ਕਰੋੜ ਦੇ ਵਿੱਚ ਬਜਟ ਦੇ ਵਿੱਚ ਲੈ ਕੇ ਫਿਰ ਸੜਕਾਂ ਦਾ ਨਿਰਮਾਣ ਉਸੇ ਪ੍ਰਗਤੀ ਦੇ ਨਾਲ ਕੰਟੀਨਿਊਸਲੀ ਚੱਲਣਾ। 5 ਸਾਲ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਅਸੀਂ ਦੇਖੀਏ ਕਿ ਯੁਵਾਓਂ ਨੂੰ, ਜਿਹੜੇ ਸਾਡਾ ਯੂਥ ਹੈ, ਮੇਨਲੀ ਇਹਨਾਂ ਦਾ ਫੋਕਸ ਜਿਹੜਾ ਇਸ ਵਾਰ ਸੈਂਟਰ ਗਵਰਨਮੈਂਟ ਦਾ ਰਿਹਾ, ਉਹਨਾਂ ਨੇ ਚਾਰ ਚੀਜ਼ਾਂ ਤੇ ਫੋਕਸ ਕੀਤਾ: ਕਿਸਾਨਾਂ ਤੇ, ਯੁਵਾ ਤੇ, ਮਹਿਲਾਵਾਂ ਤੇ ਔਰ ਗਰੀਬਾਂ ਤੇ। ਇਹ ਜਿਹੜੇ ਚਾਰ ਵਰਗ ਹੈ, ਇਹ ਸਾਡੇ ਪੂਰੇ ਦੇਸ਼ ਦੀ ਜਿਹੜੀ ਹੈ ਆਰਥਿਕ ਸਥਿਤੀ ਨੂੰ ਦਰਸਾਉਂਦੇ ਆ ਔਰ ਇਹਨਾਂ ਦੇ ਉੱਤੇ ਸਾਡੀ ਹਰ ਚੀਜ਼ ਟਿਕੀ ਹੋਈ ਹੈ ਕਿ ਦੇਸ਼ ਦੀ ਮਜ਼ਬੂਤੀ ਕਿੱਧਰ ਨੂੰ ਜਾਂਦੀ ਹੈ, ਦੇਸ਼ ਦੀ ਆਰਥਿਕ ਦਸ਼ਾ ਕਿੱਧਰ ਨੂੰ ਜਾਂਦੀ ਹੈ। ਜਿਹੜੇ ਟੈਕਸ ਪੇਅਰਸ ਆ, ਉਹ ਤਾਂ ਟੈਕਸ ਦਿੰਦੇ ਆ, ਉਹਨਾਂ ਦੇ ਟੈਕਸ ਦੇ ਨਾਲ ਬੜੀਆਂ ਚੀਜ਼ਾਂ ਮੈਟਰ ਕਰਦੀਆਂ, ਬੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਔਰ ਬੜਾ ਹੀ ਵੱਡਾ ਰੋਲ ਹੁੰਦਾ ਟੈਕਸ ਪੇਅਰਸ ਦਾ। ਟੈਕਸ ਸਲੈਬ ਜਿਹੜੇ ਨਵੇਂ-ਨਵੇਂ ਬਣਾਉਂਦੀ ਹੈ ਗਵਰਨਮੈਂਟ, ਬੜਾ ਸੋਚ ਸਮਝ ਕੇ ਬਣਾਉਂਦੀ ਹੈ। ਸੋ ਇਸ ਵਾਰ ਜਿਹੜਾ 3 ਲੱਖ ਤੱਕ ਤੋਂ ਸ਼ੁਰੂ ਕੀਤਾ ਉਹਨਾਂ ਨੇ, ਉਹ ਵੀ ਇੱਕ ਤਰੀਕੇ ਲਈ ਦੇਸ਼ ਦੇ ਲਈ ਹਿਤਕਾਰੀ ਹੈ ਕਿ ਜੇ ਅਸੀਂ 3 ਲੱਖ ਵਾਲੀ ਇਨਕਮ ਵਾਲੇ ਬੰਦੇ ਨੂੰ ਵੀ ਅਸੀਂ ਟੈਕਸ ਸਲੈਬ ਦੇ ਵਿੱਚ ਲੈ ਕੇ ਆ ਰਹੇ ਹਾਂ। ਦੇਖੋ, ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਹੈ ਕਿ ਅਸੀਂ ਬਹੁਤ ਐਸੀ ਹਲੇ ਵੀ ਪਬਲਿਕ, ਮੈਂ ਕਹੂੰਗਾ, ਰਹਿ ਰਹੀ ਹੈ ਜਿਹੜੇ ਲੋਕ ਟੈਕਸ ਤੋਂ ਵਾਂਝੇ ਹੈ। ਅਸੀਂ ਲੋਕ ਜਦੋਂ ਗਵਰਨਮੈਂਟ ਤੋਂ ਡਿਮਾਂਡ ਕਰਦੇ ਹਾਂ ਕਿ ਗਵਰਨਮੈਂਟ ਇਦਾਂ ਕਰੇ, ਗਵਰਨਮੈਂਟ ਸਾਡਾ ਇਨਫਰਾਸਟ੍ਰਕਚਰ ਵਧੀਆ ਕਰੇ, ਲਾਅ ਐਂਡ ਆਰਡਰ ਵਧੀਆ ਕਰੇ, ਸਾਨੂੰ ਸੜਕਾਂ ਵਧੀਆ ਮਿਲਣ, ਸਾਨੂੰ ਆਬੋ ਹਵਾ ਵਧੀਆ ਮਿਲੇ, ਐਨਵਾਇਰਮੈਂਟ ਵਧੀਆ ਮਿਲੇ, ਤਾਂ ਸਾਨੂੰ ਵੀ ਕੁਝ ਦੇਣਾ ਸਾਡੀ ਡਿਊਟੀ ਬਣਦੀ। ਸਾਡਾ ਇਸ ਵੇਲੇ ਹਰ ਇੱਕ ਹਿੰਦੁਸਤਾਨੀ ਦਾ ਫਰਜ਼ ਬਣਦਾ ਕਿ ਆਪਣੀ ਡਿਊਟੀ ਸਮਝੇ ਦੇਸ਼ ਪ੍ਰਤੀ ਔਰ ਆਪਣਾ ਟੈਕਸ ਦੇ ਵਿੱਚ ਦੇਣ ਦੇ ਵਿੱਚ ਆਪਣਾ ਯੋਗਦਾਨ ਦੇ। ਤੇ ਜਦੋਂ ਅਸੀਂ ਟੈਕਸ ਦੇਣ ਦੇ ਵਿੱਚ ਅਸੀਂ ਯੋਗਦਾਨ ਵੱਧ ਚੜ੍ਹ ਕੇ ਦਿੰਨੇ ਆ, ਫਿਰ ਸਾਨੂੰ ਉਹ ਚੀਜ਼ਾਂ ਨੂੰ ਡਿਮਾਂਡ ਕਰਨ ਦੀ ਜ਼ਰੂਰਤ ਨਹੀਂ ਪੈ ਜਾਂਦੀ, ਗਵਰਨਮੈਂਟ ਆਪਣੇ ਆਪ ਉਧਰ ਉਪਰਾਲੇ ਕਰਦੀ ਹੈ। ਗਵਰਨਮੈਂਟ ਕੋਲ ਪੈਸਾ ਕਿੱਥੋਂ ਆਣਾ?
ਜੇ ਅਸੀਂ ਕਹੀਏ ਵੀ ਗਵਰਨਮੈਂਟ ਨੂੰ ਟੈਕਸ ਅੱਜ ਜਾਏਗਾ, ਤਾਂ ਗਵਰਨਮੈਂਟ ਤੁਹਾਨੂੰ ਬੈਂਕਾਂ, ਸਰਕਾਰੀ ਬੈਂਕਾਂ ਚੋਂ ਉਹਦੇ ਵਿਆਜ ਦੇ ਰੂਪ ਦੇ ਵਿੱਚ ਤੁਹਾਨੂੰ ਪੈਸਾ ਸਾਨੂੰ ਮਿਲਦਾ ਹੈ ਲੋਕਾਂ ਨੂੰ। ਸੋ ਵਿਆਜ ਕਿੱਥੋਂ ਦੇਣਾ? ਆਫਟਰ ਆਲ ਤਾਂ ਜੇ ਉਹਦੇ ਚੋਂ ਉਹੀ ਪੈਸਾ ਫਿਰ ਅੱਗੇ ਕਰਜ਼ੇ ਲਈ ਵੀ ਜਾਂਦਾ, ਕਿਸਾਨਾਂ ਲਈ ਕਰਜ਼ਾ, ਇੰਡਸਟਰੀਲਿਸਟ ਲਈ ਕਰਜ਼ਾ, ਐਮਐਸਐਮਈ ਸਕੀਮਾਂ ਬਹੁਤ ਵਧੀਆ ਦਿੱਤੀਆਂ ਇਹਦੇ ਵਿੱਚ ਉਹਨਾਂ ਨੇ, ਜਿਹੜੀ ਛੋਟੀ ਇੰਡਸਟਰੀ ਨੂੰ ਬੜਾ ਪ੍ਰਮੋਟ ਕਰਨ ਦੇ ਲਈ ਇਸ ਬਜਟ ਦੇ ਵਿੱਚ ਬੜਾ ਵੱਡੇ ਉਪਰਾਲੇ ਕੀਤੇ ਗਏ। ਲੋਨਸ ਬੜੇ ਵਧੀਆ ਤਰੀਕੇ ਨਾਲ ਬੜੇ ਨੋਮੀਨਲ ਜਿਹੇ ਇੰਟਰਸਟ ਰੇਟ ਦੇ ਉੱਤੇ ਦੇ ਦਿੱਤੇ ਜਾਣਗੇ। ਇਹ ਚੀਜ਼ਾਂ ਸਾਰੀਆਂ ਮੈਟਰ ਕਰਨ ਵਾਲੀਆਂ। ਜੇ ਟੈਕਸ ਪੇਅਰਸ ਨੂੰ ਕਿਸੇ ਨੇ ਮੈਨੂੰ ਸਵਾਲ ਕੀਤਾ ਵੀ ਬਈ 3 ਲੱਖ ਤੱਕ ਦਾ ਸਲੈਬ ਜਿਹੜਾ ਕਰ ਦਿੱਤਾ, ਇਹ ਮਿਡਲ ਕਲਾਸ ਲਈ ਬੜਾ ਔਖਾ ਹੋ ਜਾਣਾ। ਮੈਂ ਇਹ ਕਹੂੰਗਾ ਇਹਨੂੰ ਪੋਜ਼ਿਟਿਵਲੀ ਕਿ ਭਾਈ, ਤੁਸੀਂ ਅੱਜ ਜੇ 3 ਲੱਖ ਤੱਕ ਤੇ ਤੁਸੀਂ ਟੈਕਸ ਦੇਣ ਲਈ ਯੋਗ ਹੋ ਗਏ, ਆਮਦਨ ਤਾਂ ਹੋ ਰਹੀ, ਆਮਦਨ ਤੇ ਹੀ ਟੈਕਸ ਦੇਣਾ ਨਾ। ਜੇ ਅਸੀਂ ਸਾਲ ਦੀ ਸਾਨੂੰ 3 ਲੱਖ ਦੀ ਆਮਦਨ ਹੋ ਰਹੀ ਹੈ, ਤੇ ਫਿਰ ਅਸੀਂ ਟੈਕਸ ਦੇਣ ਲੱਗਾ ਪਰਹੇਜ਼ ਕਿਉਂ? ਤੇ ਜੇ ਆਮਦਨ ਨਹੀਂ ਹੋ ਰਹੀ, ਫਿਰ ਤਾਂ ਤੁਸੀਂ ਉਹ ਸਲੈਬ ਤੋਂ ਥੱਲੇ ਹੀ ਹੋ ਆਲਰੇਡੀ, ਫਿਰ ਤਾਂ ਤੁਹਾਨੂੰ ਉਹਦੇ 'ਚ ਕੋਈ ਮੁਸ਼ਕਲ ਦਾ ਸਾਹਮਣਾ ਹੀ ਨਹੀਂ। ਤਾਂ ਗਵਰਨਮੈਂਟ ਨੇ ਸਿੱਧਾ ਸਿੱਧਾ ਕਹਿ ਤਾ, ਜਿਹਨੂੰ 3 ਲੱਖ ਤੋਂ ਘੱਟ ਆਮਦਨ ਹੈਗੀ ਹੈ, ਉਹ 0% ਟੈਕਸ। ਸੋ ਜੇ 3 ਲੱਖ ਤੱਕ ਆ ਗਏ ਤਾਂ 5% ਟੈਕਸ ਹੈ, 3 ਤੋਂ 5 'ਚ ਜਾਓ, ਫਿਰ 5 ਤੋਂ 7 'ਚ ਜਾਓਗੇ ਤਾਂ 7% ਟੈਕਸ ਹੈ, 7 ਚੋਂ 10 'ਚ ਜਾਓਗੇ ਅਗਲਾ ਸਲੈਬ ਹੈ, 10 ਚੋਂ 30 'ਚ ਜਾਓਗੇ ਤਾਂ ਅਗਲਾ ਸਲੈਬ। ਇਹ ਸਲੈਬਸ ਬਣਾਉਣੇ ਹੀ ਪੈਂਦੇ ਹੁੰਦੇ, ਗਵਰਨਮੈਂਟ ਦੇ ਨੋਰਮਸ ਹੈ। ਸੋ ਬੜਾ ਸੰਤੁਲਿਤ ਬਜਟ ਹੈ, ਦੇਸ਼ ਦੇ ਹਿੱਤ ਲਈ ਬਜਟ ਹੈ, ਹਰ ਵਰਗ ਲਈ, ਖਾਸ ਕਰ ਗਰੀਬ ਵਰਗ ਲਈ, ਮਹਿਲਾਵਾਂ ਲਈ, ਫਿਰ ਮੈਂ ਦੁਹਰਾਉਣ ਲੱਗਾ, ਕਿਸਾਨਾਂ ਲਈ ਔਰ ਯੁਵਾ ਲਈ। ਯੁਵਾ ਲਈ ਬੜੀਆਂ ਅਪਰਚੂਨਿਟੀਜ਼ ਹੈ। ਫਿਰ ਤੋਂ ਉਹਨਾਂ ਨੇ ਜਿਹੜੇ ਯੁਵਾ ਦੇ ਲਈ, ਜਿਹੜੇ ਸਕਿਲਡ ਯੁਵਾ, ਜਿਨ੍ਹਾਂ ਦੇ ਕੋਲ ਕਿਸੇ ਵੀ ਤਰ੍ਹਾਂ ਦਾ ਹੁਨਰ ਹੈ, ਉਹਨਾਂ ਲਈ ਨੌਕਰੀਆਂ ਦੇ ਲਈ ਬੜੇ ਸੰਸਾਧਨ ਪੈਦਾ ਕਰਨ ਦੀ ਯੋਜਨਾਵਾਂ ਬਣਾ ਲਈਆਂ। ਐਵਰੇਜ ਉਹਨਾਂ ਨੇ ਕਿਹਾ ਜੀ ਕਿ ਅਸੀਂ 20 ਲੱਖ ਤੋਂ ਜ਼ਿਆਦਾ ਨੌਕਰੀਆਂ ਅਸੀਂ ਇਸ 5 ਸਾਲਾਂ ਦੇ ਵਿੱਚ ਪ੍ਰਮੋਟ ਕਰਕੇ ਦੇਣੀਆਂ। ਔਰ ਸਕਿਲਡ ਆਪਣਾ ਆਪਣੇ ਯੋਜਨਾ ਦਿਖਾਲਣ, ਆਪਣੇ ਆਪਣੇ ਹੁਨਰ ਦਿਖਾਲਣ ਔਰ ਉਹਨਾਂ ਲਈ ਇੰਸਟੀਚਿਊਟਸ ਬਣਨਗੇ, ਜਿਹਦੇ ਵਿੱਚ ਉਹ ਆਪਣੇ ਇੰਸਟੀਚਿਊਟ 'ਚ ਜਾ ਕੇ ਐਡਮਿਸ਼ਨ ਲੈ ਕੇ, ਆਪਣਾ ਹੁਨਰ ਦਿਖਾ ਕੇ, ਉੱਥੋਂ ਸਰਟੀਫਿਕੇਟ ਲੈ ਕੇ, ਵਾਪਸ ਆ ਕੇ ਲੋਨ ਲੈ ਕੇ ਆਪਣਾ ਇੱਕ ਰੋਜ਼ਗਾਰ ਸ਼ੁਰੂ ਕਰ ਸਕਦੇ, ਇੱਕ ਕੰਮ ਸ਼ੁਰੂ ਕਰ ਸਕਦੇ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਦੇ। ਸੋ ਇੰਡੀਪੈਂਡੈਂਸੀ ਇਹ ਬੜੀ ਵੱਡੀ ਚੀਜ਼ ਹੁੰਦੀ ਹੈ ਕਿ ਸਾਵੇਂ ਅਸੀਂ ਕਿਸੇ ਤੇ ਡਿਪੈਂਡਡ ਹੈ। ਐਮਪਲੋਇਮੈਂਟ ਨੂੰ ਬੜਾ ਵਧੀਆ ਉਹਨਾਂ ਨੇ ਤਰੀਕੇ ਨਾਲ ਜਨਰੇਟ ਕੀਤਾ ਕਿ ਜੇ ਅਸੀਂ EMPLOYEES ਲਈ ਹੁਣ ਇੱਕ ਯੁਵਾਵਾਂ ਲਈ ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਜੇ ਉਹਦੇ ਵਿੱਚ ਉਹਨਾਂ ਨੇ ਪਹਿਲੀ ਇੰਟਰਨਸ਼ਿਪ ਜਿਹੜੀ ਗਵਰਨਮੈਂਟ ਦੇ ਜੌਬ ਦੇ ਵਿੱਚ ਕਰਨ ਜਾਣੀ ਹੈ, ਤਾਂ 5000 ਰੁਪਈਆ ਭੱਤਾ ਉਹਦਾ ਮਿਲਣਾ, 6000 ਰੁਪਈਆ ਪਹਿਲੇ ਵਰਗ ਦੇ ਵਿੱਚ ਪਹਿਲੀ ਕਿਸ਼ਤ ਹੀ ਉਹਨਾਂ ਨੇ ਉੱਦਾਂ ਹੀ ਦੇ ਦੇਣੀ ਹੈ ਐਜ਼ ਅ ਹੈਲਪਿੰਗ। ਸੋ ਮਤਲਬ ਇਹ ਚੀਜ਼ਾਂ ਗਵਰਨਮੈਂਟ ਨੇ ਜੇ ਕੀਤੀਆਂ ਹੈ ਤਾਂ ਉਹਦੇ 'ਚ ਸਾਨੂੰ ਡੇਟਾਜ਼ ਦੇ ਉੱਤੇ ਸਾਨੂੰ ਫੋਕਸ ਰੱਖ ਕੇ ਗਵਰਨਮੈਂਟ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਔਰ ਉਹਦੇ ਵਿੱਚ ਸਾਨੂੰ ਆਪਣਾ ਯੋਗਦਾਨ ਦੇਣ ਲਈ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਜੇ ਅਸੀਂ ਦੇਸ਼ ਲਈ ਅੱਗੇ ਆਵਾਂਗੇ ਤੇ ਆਬਵੀਅਸਲੀ ਦੇਸ਼ ਔਰ ਸਰਕਾਰ ਤੁਹਾਡੀ ਪ੍ਰਫੁੱਲਿਤ ਹੋਏਗੀ ਤੇ ਦੁਨੀਆ ਦੇ ਵਿੱਚ ਤੁਹਾਡਾ ਨਾਮ ਵੀ ਹੋਏਗਾ। ਇੰਨਾ ਹੀ ਕਹਿੰਦੇ ਹੋਏ ਮੈਂ ਸਾਰੇ ਸਰੋਤਿਆਂ ਨੂੰ ਫੇਰ ਧੰਨਵਾਦ ਕਰਦਾ ਔਰ ਬੀਜੇਪੀ ਸਰਕਾਰ ਵੱਲੋਂ ਸਾਰੇ ਸਰੋਤਿਆਂ ਨੂੰ ਸ਼ੁਭਕਾਮਨਾਵਾਂ ਦਿੰਦਾ ਕਿ ਇਹ ਸੰਤੁਲਿਤ ਬਜਟ ਦੇ ਨਾਲ ਮਿਲ ਕੇ ਚੱਲੋ ਔਰ ਆਪਣੀ ਗਵਰਨਮੈਂਟ ਦਾ ਸਾਥ ਦਿਓ ਔਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੋ। ਜੈ ਹਿੰਦ।